ਸਤਿਨਾਮ। ਬੋਲਣਾ ਜੀ ਸਦਾ ਸਤਿਨਾਮ। ਪਦੇ ਸਤਿਗੁਰੂ ਰਵਿਦਾਸ ਜੀਓ ਕੇ। ਪਤਾਲ ਰਸਾਤਲ ਅਨੰਤ ਹੈ, ਖੋਜਨ ਹਾਰੇ ਲੋਕ। ਪ੍ਰਭੂ ਮਾਇਆ ਕੋ ਅੰਤ ਨਾ, ਢੂੰਡਤ ਕਰਤੇ ਸ਼ੋਕ। ਜੀਵ ਵਿਤਲ ਹੈ ਜੀਵ ਮੇਂ, ਜੀਵ ਸੁਤਲ ਸੋ ਜੀਵ। ਜੀਵ ਤਲਾਤਲ ਮਹਾਤਲ, ਸਾਹਿਬ ਲਖ ਲੈ ਸੀਵ। ਅਤਲ ਸਾਤ ਪਾਤਾਲ ਯੈ, ਜੀਵ ਈਸ਼ ਲਖ ਲੇਵ। ਇਸ ਵਿਧਿ ਅੰਤ ਨ ਆਵੇ ਹੈ, ਖੈ ਪਤਾਲਾ ਭੇਵ। ਬੁੱਧੀ ਕਿਤਨੇ ਬਲ ਧਾਰੇ, ਲਾਗਤ ਨਾ ਕੋਈ ਤਾਣ। ਗੁਰਮੁਖ ਮਨ ਵਸਾਈਏ, ਮਾਣਿਕ ਨਾਮ ਨਿਸ਼ਾਨੀ। ਚੀਂਟੀ ਕੇ ਸਮ ਬਲ ਨਹੀਂ, ਚਾਲੇ ਤੇਰਾ ਜੋਰ। ਨਾਮ ਬਿਨਾ ਭਗਵਾਨ ਕੇ, ਲਾਖ ਮਚਾਵੇ ਸ਼ੋਰ। ਉਤਰੇ ਅਵਰਨ ਦਿਲੇ ਕਾ, ਮਨ ਆਪਣਾ ਲੇ ਸਾਧ। ਕਹਿ ਰਵਿਦਾਸ ਪੁਕਾਰ ਕੇ, ਦੂਰ ਕਰੋ ਸਭ ਵਿਆਧ। ਉਤਰੇ ਅਵਰਨ ਦਿਲੇ ਕਾ, ਮਨ ਆਪਣਾ ਲੇ ਸਾਧ। ਕਹਿ ਰਵਿਦਾਸ ਪੁਕਾਰ ਕੇ, ਦੂਰ ਕਰੋ ਸਭ ਵਿਆਧ। ਸਤਿਨਾਮ। ਬੋਲਣਾ ਜੀ ਸਦਾ ਸਤਿਨਾਮ। ਤੋ ਸਾਰੀ ਸੰਗਤ ਨੂੰ ਦਾਸ ਵੱਲੋਂ ਜੈ ਗੁਰੂਦੇਵ, ਧੰਨ ਗੁਰਦੇਵ ਜੀ। ਜੋ ਬੋਲੇ ਸੋ ਨਿਰਭੈ ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਤਿਗੁਰੂ ਸੁਆਮੀ ਸਰਵਣ ਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਰਬ ਭੇਖ ਭਗਵਾਨ ਕੀ ਜੈ। ਬੋਲਣਾ ਜੀ ਸਤਿਨਾਮ, ਸਦਾ ਹੀ ਸਤਿਨਾਮ।